ਕਿਤਾਬ bipran ki reet ton Sach da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana, ਅੱਠਵੇਂ ਕਾਂਡ ਦਾ ਚੌਥਾ ਭਾਗ ਜੋਤ ਜੋਤੀ ਅਤੇ ਪੰਜਵਾਂ ਭਾਗ ਜੋਤ ਪਰਮਾਤਮਾ ਦਾ ਅੰਸ਼। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਹਾਰੀ ਬਿਹਾਰੀ ਤੋਂ ਬਿਨਾਂ ਜੋਤ ਪਦ ਦੀ ਵਰਤੋਂ ਵਾਲਾ ਗੁਰੂ ਸ਼ਬਦ ਇਸ ਪ੍ਰਕਾਰ ਹੈ। ਖਾਤ ਪੀਤ ਅਨੇਕ ਬਿੰਜਨ, ਜੈਸੇ ਭਾਰ ਬਾਹਕ ਖੋਤ, ਆਠ ਪਹਿਰ ਮਹਾਸ੍ਰਮ ਪਾਇਆ, ਜੈਸੇ ਬਿਰਖ ਜੰਤੀ ਜੋਤ। ਪੰਨਾ 1121। ਅਰਥ, ਹਰ ਨਾਮ ਨੂੰ ਵਿਸਾਰ ਕੇ ਜਿਹੜੇ ਮਨੁੱਖ ਅਨੇਕਾਂ ਚੰਗੇ ਚੰਗੇ ਖਾਣੇ ਖਾਂਦੇ ਪੀਂਦੇ ਹਨ, ਉਹ ਇਉਂ ਹਨ ਜਿਵੇਂ ਭਾਰ ਢੋਣ ਵਾਲੇ ਖੋਤੇ। ਜਿਹੇ ਲੋਕ ਅੱਠੇ ਪਹਿਰ ਮਾਇਆ ਦੀ ਖਾਤਰ ਦੌੜ ਭੱਜ ਕਰਦੇ ਹੋਏ ਬੜਾ ਥਕੇਵਾਂ ਸਹਾਰਦੇ ਹਨ, ਜਿਵੇਂ ਜਿਵੇਂ ਕੋਈ ਬਲਦ ਕੋਹਲੂ ਅੱਗੇ ਜੋਇਆ ਹੁੰਦਾ ਹੈ। ਜੋਤ ਦਾ ਅਰਥ ਹੈ ਜੋਤਿਆ ਹੋਇਆ। ਪੰਜਾਬ ਵਿੱਚ ਕਈ ਲੋਕ ਬੈਲ ਆਦਿ ਨੂੰ ਜੋਤਣ ਲਈ ਵਰਤੀ ਜਾਂਦੀ ਰੱਸੀ, ਰੱਸੇ ਅਥਵਾ ਪਟੇ ਆਦਿ ਨੂੰ ਵੀ ਜੋਤ ਕਹਿੰਦੇ ਹਨ। ਜੋਤ ਪਦ ਦੀ ਪ੍ਰਚਲਿਤ ਵਰਤੋਂ ਬਾਰੇ ਵਿਚਾਰ। ਨੰਬਰ 1, ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਨੇ ਬਾਬਾ ਲਹਿਣਾ ਜੀ ਦੇ ਅੱਗੇ 5 ਪੈਸੇ ਰੱਖ ਕੇ ਉਹਨਾਂ ਦੀਆਂ 5 ਪਰਦਖਣਾ ਕਰਕੇ ਜਦ ਮੱਥਾ ਟੇਕ ਦਿੱਤਾ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਬਾਬਾ ਲਹਿਣਾ ਜੀ ਦੇ ਵਿੱਚ ਪ੍ਰਵੇਸ਼ ਕਰ ਗਈ ਅਤੇ ਉਹ ਸ੍ਰੀ ਗੁਰੂ ਅੰਗਦ ਦੇਵ ਜੀ ਅਥਵਾ ਦੂਸਰੇ ਗੁਰੂ ਨਾਨਕ ਦੇਵ ਬਣ ਗਏ। ਗੁਰੂ ਅੰਗਦ ਸਾਹਿਬ ਜੀ ਤੋਂ ਉਸੇ ਵਿਧੀ ਅਨੁਸਾਰ ਉਹ ਜੋਤ ਗੁਰੂ ਅਮਰਦਾਸ ਜੀ ਵਿੱਚ ਗਈ ਤਾਂ ਉਹ ਵੀ ਗੁਰੂ ਨਾਨਕ ਬਣੇ। ਇਸੇ ਤਰ੍ਹਾਂ ਹੀ ਬਾਕੀ ਗੁਰੂ ਸਾਹਿਬਾਨ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਦੀ ਕਰਾਮਾਤੀ ਜੋਤ ਪ੍ਰਵੇਸ਼ ਕਰਦੀ ਰਹੀ ਅਤੇ ਉਹ ਸਿੱਖ ਤੋਂ ਗੁਰੂ ਨਾਨਕ ਜੀ ਬਣਦੇ ਰਹੇ। ਅੰਤ ਉਹੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆ ਬਿਰਾਜੀ। ਜੋਤ ਬਾਰੇ ਗੁਰਸਿੱਖੀ ਵਿਚਲੇ ਇਸੇ ਵਿਸ਼ਵਾਸ ਦੀ ਕੁਵਰਤੋਂ ਕਰਦਿਆਂ ਨਾਨਕਸਰੀ ਗੱਦੀ ਦੇ ਸੰਤ ਗੁਰੂ ਨਾਨਕ ਜੀ ਦੀ ਜੋਤ ਦੇ ਪੱਕੇ ਮਾਲਕ ਬਣ ਬੈਠੇ ਹਨ। ਨਾਨਕਸਰੀਆਂ ਵੱਲੋਂ ਛਾਪੇ ਗਏ ਗੁਟਕੇ ਵਿੱਚ ਲਿਖਿਆ ਹੈ ਕਿ ਸੰਤ ਨੰਦ Singh ਜੀ ਨੂੰ ਕਲਯੁਗ ਮਿਲਿਆ ਤਾਂ ਉਸ ਨੂੰ ਸੰਤਾਂ ਨੇ ਕਿਹਾ ਸੀ ਕਿ ਕਿਉਂਕਿ ਉਸ ਭਾਵ ਕਲਯੁਗ ਦੇ ਰਹਿੰਦੇ ਸਮੇਂ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪਹਿਰਾ ਰਹਿਣਾ ਹੈ, ਇਸ ਲਈ ਉਹਨਾਂ ਦੀ ਜੋਤ ਸੰਤਾਂ ਦੇ 74 ਜਾਮਿਆਂ ਵਿੱਚ ਲਗਾਤਾਰ ਪ੍ਰਵੇਸ਼ ਹੁੰਦੀ ਰਹਿਣੀ ਹੈ। ਭਾਵ ਨਾਨਕਸਰੀਆਂ ਦੇ ਡੇਰੇ ਦੇ ਸੰਚਾਲਕ ਕਥਿਤ ਸੰਤ ਮਹਾਂਪੁਰਖ 10 ਗੁਰੂ ਸਾਹਿਬਾਨ ਵਾਂਗ ਗੁਰੂ ਨਾਨਕ ਸਾਹਿਬ ਜੀ ਹੀ ਹਨ। ਇਸ ਤਰ੍ਹਾਂ ਜੋਤ ਪਦ ਦੀ ਵਰਤੋਂ ਕਈ ਤਰ੍ਹਾਂ ਦੇ ਭਰਮਾਂ ਅਤੇ ਠੱਗ ਡੇਰਿਆਂ ਦੀ ਜਨਮਦਾਤੀ ਵੀ ਹੈ।
ਨੰਬਰ 2, ਜੋਤ ਇੱਕ ਬਿਮਾਰੀ ਹੈ ਜੋ ਕੇਵਲ ਅਗਿਆਨਤਾ ਅਥਵਾ ਭਰਮ ਦੀ ਉਪਜ ਹੁੰਦੀ ਹੈ। ਭਾਵੇਂ ਇਹ ਬਿਮਾਰੀ ਕਈ ਮਰਦਾਂ ਵਿੱਚ ਵੀ ਵੇਖੀ ਜਾ ਸਕਦੀ ਹੈ, ਪਰ ਅਦਭੁਤ ਕਿਸਮ ਦੀ ਇਹ ਜੋਤ ਬਹੁਤ ਕਰਕੇ ਇਸਤਰੀਆਂ ਵਿੱਚ ਹੀ ਰੌਣਕਾਂ ਲਾਉਂਦੀ ਵੇਖਣ ਵਿੱਚ ਆਉਂਦੀ ਹੈ। ਮਰੀਜ਼ ਆਪਣੇ ਵਾਲ ਖਿਲਾਰ ਕੇ ਸਿਰ ਮਾਰਦੇ ਹਨ ਅਤੇ ਕਈ ਤਰ੍ਹਾਂ ਦੀਆਂ ਅਜੀਬ ਗੱਲਾਂ ਕਰਦੇ ਹਨ। ਮੰਨਿਆ ਇਹ ਜਾਂਦਾ ਹੈ ਕਿ ਅਜਿਹੇ ਮਰੀਜ਼ ਵਿੱਚ ਕਿਸੇ ਭੂਤ ਜਾਂ ਅਵਗਤ ਪ੍ਰਾਣੀ ਦੀ ਰੂਹ ਅਥਵਾ ਜੋਤ ਦਾ ਵਾਸਾ ਹੋ ਗਿਆ ਹੈ। ਅਜਿਹੀ ਬਿਮਾਰੀ ਦਾ ਇਲਾਜ ਕਿਸੇ ਡਾਕਟਰ ਜਾਂ ਹਕੀਮ ਕੋਲੋਂ ਨਹੀਂ ਕਰਵਾਇਆ ਜਾਂਦਾ। ਜਿੰਨਾਂ ਭੂਤਾਂ ਅਥਵਾ ਮਸਾਣਾਂ ਦੀ ਕਥਿਤ ਜੋਤ ਦੇ ਕਾਬੂ ਆਏ ਇਹ ਅਜਿਹੇ ਮਰੀਜ਼ ਨੂੰ ਮਾਦਰੀਆਂ ਦੇ ਜਾਂ ਜੋਗੀਆਂ ਦੇ ਹਵਾਲੇ ਕੀਤਾ ਜਾਂਦਾ ਹੈ। ਭੂਤ ਪ੍ਰੇਤਾਂ ਦੀ ਕਥਿਤ ਜੋਤ ਨੂੰ ਕਾਬੂ ਕਰਨ ਵਾਲੇ ਇਹਨਾਂ ਲੋਕਾਂ ਨੂੰ ਆਮ ਬੋਲੀ ਵਿੱਚ ਸਿਆਣੇ ਕਿਹਾ ਜਾਂਦਾ ਹੈ। ਅਜਿਹੇ ਸਿਆਣੇ ਆਪਣੇ ਮਰੀਜ਼ ਕੋਲ ਧੂਪ, ਗੁੱਲ ਅਤੇ ਹੋਰ ਅਜਿਹੀਆਂ ਜੜੀ ਬੂਟੀਆਂ ਆਦਿ ਧਖਾਉਂਦੇ ਹਨ, ਜਿਨ੍ਹਾਂ ਦੇ ਧੂੰਏਂ ਤੋਂ ਚੰਗੇ ਭਲੇ ਬੰਦੇ ਦਾ ਸਿਰ ਚਕਰਾ ਜਾਂਦਾ। ਧੂੰਏਂ ਦਾ ਅਸਰ ਨੂੰ ਹੋਰ ਤੇਜ਼ ਕਰਨ ਲਈ ਇਹ ਲੋਕ ਮਰੀਜ਼ ਦੇ ਕੋਲ ਛੈਣੇ, ਥਾਲੀਆਂ, ਢੋਲ ਆਦਿ ਵਜਾ ਕੇ ਖਾਸ ਢੰਗ ਨਾਲ ਮੰਤਰ ਪੜ੍ਹਦੇ ਅਤੇ ਗਾਉਂਦੇ ਹਨ। ਅਜਿਹਾ ਮਾਹੌਲ ਬਣਾ ਦਿੱਤਾ ਜਾਂਦਾ ਹੈ ਕਿ ਮਰੀਜ਼ ਜ਼ੋਰ-ਜ਼ੋਰ ਦੀ ਸਿਰ ਮਾਰਨ ਲੱਗ ਪੈਂਦਾ ਹੈ। ਸਿਆਣੇ ਉਸ ਮਰੀਜ਼ ਨੂੰ ਕਈ ਵਾਰ ਖੂਬ ਕੁੱਟਦੇ ਹਨ, ਜਿਸ ਤੋਂ ਮਰੀਜ਼ ਬੜਾ ਦੁਖੀ ਹੋ ਕੇ ਹਾਲ ਦੁਹਾਈ ਪਾਉਂਦਾ ਹੈ। ਮੰਨਿਆ ਇਹ ਜਾਂਦਾ ਹੈ ਕਿ ਸਿਆਣੇ ਦੀ ਉਹ ਕੁੱਟ ਮਰੀਜ਼ ਨੂੰ ਨਹੀਂ, ਸਗੋਂ ਉਸ ਵਿੱਚ ਆ ਵੜੀ ਮਸਾਣ ਰੂਪੀ ਜੋਤ ਨੂੰ ਪੈ ਰਹੀ ਹੁੰਦੀ ਹੈ ਅਤੇ ਹਾਲ ਦੁਹਾਈ ਵੀ ਜੋਤ ਹੀ ਪਾ ਰਹੀ ਹੁੰਦੀ ਹੈ। ਕਈ ਵਾਰੀ ਅਜਿਹੇ ਜੋਗੀ ਇੰਨੀ ਬੇਥਵੀ ਕੁੱਟਮਾਰ ਕਰਦੇ ਹਨ ਕਿ ਕਥਿਤ ਜੋਤ ਵਾਲੇ ਮਰੀਜ਼ ਦੀ ਜਾਨ ਜਾਂਦੀ ਰਹਿੰਦੀ ਹੈ ਅਤੇ ਜੋਗੀਆਂ ਨੂੰ ਪੁਲਿਸ ਫੜ ਕੇ ਲੈ ਜਾਂਦੀ ਹੈ। ਜ਼ਿਲ੍ਹਾ ਹੁਸ਼ਿਆਰਪੁਰ ਹੁਣ ਊਨਾ ਵਿੱਚ ਹੈ ਦੇ ਪਹਾੜੀ ਇਲਾਕੇ ਵਿੱਚ ਸੋਢੀ ਵਡਭਾਗ Singh ਦਾ ਡੇਰਾ ਅਜਿਹੇ ਰੋਗੀਆਂ ਦਾ ਵੱਡਾ ਇਲਾਜ ਘਰ ਮੰਨਿਆ ਗਿਆ ਹੈ। ਲੱਖਾਂ ਇਸਤਰੀ ਮਰਦ ਆਪਣੇ ਵਾਲ ਖਿਲਾਰੀ ਸਿਰ ਮਾਰਦੇ ਉਸ ਡੇਰੇ ਵਿਚਲੀ ਧੌਲੀ ਧਾਰ ਹੇਠ ਨੂੰ ਜਾਂਦੇ ਹੋਏ ਚੀਕਾਂ ਮਾਰਦੇ, ਦੁਹਾਈਆਂ ਦਿੰਦੇ ਅਜੀਬ ਸਮਾਂ ਬੰਨ੍ਹ ਰਹੇ ਹੁੰਦੇ ਹਨ। ਦੁਖਿਆਰੀਆਂ ਦੇ ਸਰੀਰ ਵਿੱਚ ਆਵੜੀਆਂ ਮੰਦ ਜੋਤਾਂ ਨੂੰ ਬਾਬਾ ਵਡਭਾਗ Singh ਦੀ ਬਲਵਾਨ ਜੋਤ ਮਾਰ ਕੁੱਟ ਕੇ ਕੱਢ ਰਹੀ ਮੰਨੀ ਜਾਂਦੀ ਹੈ। ਭਰਮ ਦੇ ਮਰੀਜ਼ਾਂ ਦਾ ਭਰਮ ਦੂਰ ਹੋ ਜਾਣ ਨਾਲ ਕਈ ਮਰੀਜ਼ ਸਿਰ ਮਾਰਨੋਂ ਹਟ ਜਾਂਦੇ ਹਨ। ਵਿੱਤੋਂ ਬਾਹਰਾ ਚੜ੍ਹਤ ਚੜ੍ਹਾਵਾ ਭੇਟਾ ਕਰਕੇ ਹੌਲੇ ਹੋ ਕੇ ਘਰਾਂ ਨੂੰ ਪਰਤ ਜਾਂਦੇ ਹਨ। ਇਸ ਭੂਤ ਖੇਲ ਤੋਂ ਇਕੱਠੀ ਹੋਈ ਬੇਹਿਸਾਬੀ ਮਾਇਆ ਦੇ ਭਾਰ ਨੂੰ ਮੋਟਰਾਂ ਤੇ ਲੱਦ ਕੇ ਪ੍ਰਬੰਧਕ ਕਰਤਾਰਪੁਰ ਵਿਚਲੀ ਕੇਂਦਰੀ ਅੱਡੇ ਤੇ ਲੈ ਆਉਂਦੇ ਹਨ।
ਜਿਨ੍ਹਾਂ ਨੂੰ ਅਸਲ ਵਿੱਚ ਕੋਈ ਸਰੀਰਕ ਬਿਮਾਰੀ ਹੁੰਦੀ ਹੈ, ਉਹ ਇਸ ਧਿੰਗਾਣੇ ਦੀ ਖੇਚਲ ਨਾਲ ਪਹਿਲਾਂ ਨਾਲੋਂ ਵੀ ਵੱਧ ਦੁਖੀ ਹੋ ਕੇ ਮੁੜਦੇ ਹਨ, ਪਰ ਪਖੰਡੀਆਂ ਦੇ ਮਾਇਆ ਜਾਲ ਵਿੱਚੋਂ ਉਹ ਵੀ ਨਹੀਂ ਨਿਕਲ ਰਹੇ ਹੁੰਦੇ। ਇਹੀ ਸਮਝਿਆ ਜਾਂਦਾ ਹੈ ਕਿ ਉਹਨਾਂ ਦੇ ਅੰਦਰ ਕਿਸੇ ਤਗੜੇ ਮਸਾਣ ਦੀ ਜੋਤ ਹੈ। ਪਿੰਜਰੇ ਵਿੱਚ ਕਾਬੂ ਕੀਤੇ ਭੂਤ ਜੋਤ ਵਾਲੀ ਗੁਰੂ ਵਡਭਾਗ Singh ਦੀ ਤਸਵੀਰ ਕਈ ਸਿੱਖ ਘਰਾਂ ਵਿੱਚ ਵੀ ਬੜੇ ਸਤਿਕਾਰ ਨਾਲ ਕੰਧ ਨਾਲ ਟੰਗੀ ਵੇਖੀ ਜਾਂਦੀ ਹੈ। ਨੰਬਰ 3, ਇਸੇ ਤਰ੍ਹਾਂ ਹੀ ਕਈ ਥਾਵਾਂ ਤੇ ਕੋਠੇ ਬਣਾ ਕੇ ਖਾਸ ਦਿਨਾਂ ਤੇ ਉਚੇਚੇ ਦੀਵੇ ਜਗਾਏ ਅਤੇ ਧੁਖਾਏ ਜਾਂਦੇ ਹਨ। ਬੜੇ ਭਰੋਸੇ ਨਾਲ ਕਿਹਾ ਜਾ ਰਿਹਾ ਹੁੰਦਾ ਹੈ ਕਿ ਉਸ ਥਾਂ ਤੇ ਸ਼ਹੀਦਾਂ ਦੀ ਜੋਤ ਆਉਂਦੀ ਹੈ। ਮੁਸਲਮਾਨ ਧਰਮ ਵਿੱਚ ਭਾਵੇਂ ਕਿਸੇ ਅਜਿਹੇ ਜੋਤ ਨੂੰ ਕੋਈ ਥਾਂ ਨਹੀਂ ਹੈ, ਪਰ ਸਾਡਾ ਸਿੱਖ ਲਾਣਾ ਕਈਆਂ ਕਬਰਾਂ ਤੇ ਕਿਸੇ ਫਕੀਰ ਦੀ ਜੋਤ ਦਾ ਪ੍ਰਵੇਸ਼ ਮੰਨ ਕੇ ਮੱਥੇ ਰਗੜ ਰਿਹਾ ਹੁੰਦਾ ਹੈ। ਅਜਿਹੇ ਭਰਮੀ ਲੋਕ ਲਾਟਾਂ ਵਾਲੀ ਅਥਾ ਜੋਤਾਂ ਵਾਲੀ ਕਥਿਤ ਦੇਵੀ ਦੀ ਪੂਜਾ ਵੀ ਬੜੀ ਸ਼ਰਧਾ ਨਾਲ ਕਰਦੇ ਹਨ ਅਤੇ ਜੋਤਾਂ ਵਾਲੀ ਦੇਵੀ ਨੂੰ ਪਸ਼ੂ ਦੀ ਅਤੇ ਮਨੁੱਖ ਦੀ ਬਲੀ ਭੇਟਾ ਦੇਣ ਦਾ ਭਰਮ ਵੀ ਪ੍ਰਚਲਿਤ ਰਿਹਾ ਹੈ, ਜੋ ਕਈ ਥਾਈਂ ਅੱਜ ਵੀ ਹੈ। ਨੰਬਰ 4, ਅਰਦਾਸ ਕਰਦੇ ਸਮੇਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਸਾਂ ਗੁਰਾਂ ਦੀ ਜੋਤ ਕਹਿੰਦੇ ਹਾਂ, ਭਾਵ ਉਹੀ ਜੋਤ ਜੋ ਪਹਿਲੇ 9 ਸਰੂਪਾਂ ਵਿੱਚ ਕੇਵਲ ਇੱਕ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਹੀ ਮੰਨੀ ਜਾਂਦੀ ਰਹੀ ਸੀ। 11ਵੇਂ ਥਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਸਾਂ ਸਤਿਗੁਰਾਂ ਦੀ, ਭਾਵ ਇੱਕ ਦੇ ਥਾਂ ਜੋਤ ਨੇ 10 ਰੂਪ ਧਾਰ ਲਏ। ਗੰਭੀਰ ਪ੍ਰਸ਼ਨ। ਭਾਵ ਊੜਾ, ਕੀ ਇੱਕ ਸਰੀਰ ਵਿੱਚ ਇੱਕ ਤੋਂ ਵੱਧ ਜੋਤਾਂ ਟਿਕ ਸਕਦੀਆਂ ਹਨ? ਗੁਰੂ ਬਾਣੀ ਵਿੱਚ ਏਕ ਜੋਤ ਦੋਏ ਮੂਰਤੀ ਤਾਂ ਹੈ, ਪਰ ਏਕ ਮੂਰਤ ਦੋਏ ਜੋਤ ਕਿਤੇ ਨਹੀਂ ਹੈ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਦੇ ਥਾਂ ਦਸਾਂ ਸਤਿਗੁਰਾਂ ਦੀ ਜੋਤ ਕਿਵੇਂ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਪਹਿਲੇ 9 ਸਰੂਪਾਂ ਵਾਂਗ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਤੇ ਹੀ ਸਦੀਵੀ ਮਾਲਕ ਕਿਸ ਕਾਰਨ ਨਹੀਂ? ਭਾਗ ਐੜਾ, ਉਹ ਕਿਹੜੀ ਜੋਤ ਹੈ ਜਿਸ ਬਾਰੇ ਗੁਰੂ ਬਾਣੀ ਦਾ ਆਪਣਾ ਫਰਮਾਨ ਇਸ ਪ੍ਰਕਾਰ ਹੈ: ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਜਦ ਸਾਰਿਆਂ ਵਿੱਚ ਉਹੀ ਜੋਤ ਹੈ ਤਾਂ ਸਪਸ਼ਟ ਹੈ ਕਿ ਹਜ਼ਰਤ ਮੁਹੰਮਦ ਸਾਹਿਬ, ਹਜ਼ਰਤ ਈਸਾ ਦੀ ਆਦਿ ਸਾਰੇ ਰੱਬੀ ਮਹਾਂਪੁਰਖਾਂ ਵਿੱਚ ਵੀ ਉਹੀ ਜੋਤ ਸੀ ਜੋ ਸ੍ਰੀ ਗੁਰੂ ਨਾਨਕ ਸਾਹਿਬ ਵਿੱਚ ਸੀ। ਇਹ ਅੱਡਰੇ ਧਰਮ ਕਿਵੇਂ ਚੱਲ ਪਏ? ਉਸੇ ਨਿਰੰਜਨੀ ਜੋਤ ਦੇ ਮਾਲਕ ਸਤਿਗੁਰੂ ਨਾਨਕ ਸਾਹਿਬ ਜੀ ਦਾ ਧਰਮ ਨਿਆਰਾ ਕਿਵੇਂ ਹੋਇਆ? ਇਹਨਾਂ ਸ਼ੰਕਿਆਂ ਦਾ ਠੀਕ ਉੱਤਰ ਅਸਾਂ ਆਪਣੇ ਪੂਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਸਮਝਣਾ ਹੈ। ਪਹਿਲਾਂ ਮਹਾਨ ਕੋਸ਼ ਵਿੱਚ ਜੋਤ ਅਥਵਾ ਜੋਤੀ ਦੇ ਅਰਥ ਪੜ੍ਹ ਲਈਏ। ਮਹਾਨ ਕੋਸ਼ ਤੇ ਸਫਾ 536 ਤੇ ਜੋਤ ਦੇ ਅਰਥ ਇਸ ਪ੍ਰਕਾਰ ਲਿਖੇ ਹਨ। ਨੰਬਰ 1, ਚਮਕ, ਪ੍ਰਕਾਸ਼, ਰੌਸ਼ਨੀ। ਨਾ ਸੂਰਜ ਚੰਦ ਨਾ ਜੋਤ ਅਪਾਰ। ਗੁਜਰੀ ਆਸਾ ਮਹੱਲਾ ਪਹਿਲਾ। ਨੰਬਰ 2, ਚਮਤਕਾਰੀ ਬੁੱਧ, ਜਾਣੋ ਜੋਤ ਨ ਪੁੱਛੋ ਜਾਤੀ, ਆਸਾ ਮਹੱਲਾ ਪਹਿਲਾ। ਨੰਬਰ 3 ਅਗਨ। ਨੰਬਰ 4 ਸੂਰਜ, ਚੰਦਰਮਾ ਅਤੇ ਨਛੱਤਰ। ਨੰਬਰ 5 ਪਰਮਾਤਮਾ ਵਾਹਿਗੁਰੂ, ਸਭ ਮੈਂ ਜੋਤ ਜੋਤ ਹੈ ਸੋਏ, ਸੋਹਿਲਾ। ਨੰਬਰ 6 ਆਤਮਿਕ ਰੌਸ਼ਨੀ, ਰੂਹਾਨੀ ਰੌਸ਼ਨ, ਪ੍ਰਗਟੀ ਜੋਤ ਮਿਟਿਆ ਅੰਧਿਆਰਾ, ਪ੍ਰਭਾਤੀ ਕਬੀਰ। ਨੰਬਰ 7 ਚਾਂਦਨੀ। ਨੰਬਰ 8 ਨੇਤਰਾਂ ਦੀ ਰੌਸ਼ਨੀ। ਇਹ 8 ਪ੍ਰਕਾਰ ਦੇ ਅਰਥ ਜੋਤ ਪਦ ਦੇ ਹਨ ਅਤੇ ਮਹਾਨ ਕੋਸ਼ ਅਨੁਸਾਰ ਹੀ ਜੋਤੀ ਦੇ ਅਰਥ। ਨੰਬਰ 1 ਦੇਖੋ ਜੋਤ। ਨੰਬਰ 2 ਦੇਹ ਨੂੰ ਪ੍ਰਕਾਸ਼ ਦੇਣ ਵਾਲਾ ਜੀਵਾਤਮਾ, ਸਭ ਤੇਰੀ ਜੋਤ ਜੋਤੀ ਵਿੱਚ ਵਰਤੈ। ਨੰਬਰ 3 ਪਾਰ ਬ੍ਰਹਮ ਕਰਤਾਰ, ਤਿਉ ਜੋਤੀ ਸੰਗ ਜੋਤ ਸਮਾਨਾ, ਸੁਖਮਣੀ। ਨੰਬਰ 4 ਜੋਤੀ ਹੂੰ ਪ੍ਰਭ ਜਾਪਦਾ। ਨੰਬਰ 5 ਆਤਮ ਵਿਦਿਆ, ਗਿਆਨ ਪ੍ਰਕਾਸ਼। ਜੋਤ ਅਥਵਾ ਜੋਤੀ ਬਾਰੇ ਅਗਲੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜ਼ਰੂਰੀ ਹੈ ਕਿ ਪਹਿਲਾਂ ਉਪਰੋਕਤ ਅਰਥਾਂ ਵਿੱਚ ਗੁਰੂ ਬਾਣੀ ਦੀਆਂ ਟੂਕ ਮਾਤਰ ਪੰਕਤੀਆਂ ਦੀ ਵਿਚਾਰ ਕਰ ਲਈਏ। ਨਾ ਤਦ ਮਾਇਆ ਮਗਨ ਨ ਛਾਇਆ, ਨਾ ਸੂਰਜ ਚੰਦ ਨ ਜੋਤ ਅਪਾਰ, ਸਰਬ ਦ੍ਰਿਸ਼ਟ ਲੋਚਨ ਅਬ ਅੰਤਰ, ਏਕਾ ਨਦਰ ਸੋ ਤ੍ਰਿਭਵਨ ਸਾਰ। ਪੰਨਾ 503। ਅਰਥ, ਤਦੋਂ ਨਾ ਇਹ ਮਾਇਆ ਸੀ, ਨਾ ਇਸ ਮਾਇਆ ਦੇ ਪ੍ਰਭਾਵ ਵਿੱਚ ਮਸਤ ਕੋਈ ਜੀਵ ਸੀ, ਨਾ ਤਦੋਂ ਸੂਰਜ ਸੀ, ਨਾ ਚੰਦਰਮਾ ਸੀ, ਨਾ ਹੀ ਕੋਈ ਹੋਰ ਜੋਤ ਉਚੇਚਾ ਪ੍ਰਕਾਸ਼ ਸੀ। ਹੇ ਪ੍ਰਭੂ, ਸਾਰੇ ਜੀਵਾਂ ਨੂੰ ਵੇਖ ਸਕਣ ਵਾਲੀ ਤੇਰੀ ਅੱਖ, ਤਿੰਨਾਂ ਭਵਨਾਂ ਦੀ ਸਾਰ ਲੈ ਸਕਣ ਵਾਲੀ ਤੇਰੀ ਹੀ ਨਜ਼ਰ ਤੇਰੇ ਆਪਣੇ ਅੰਦਰ ਟਿਕੀ ਹੋਈ ਸੀ। ਜਾਣੋ ਜੋਤ ਨਾ ਪੁੱਛੋ ਜਾਤੀ, ਆਗੇ ਜਾਤ ਨਾ ਹੈ ਰਹਾਉ। ਪੰਨਾ 349। ਇਸ ਤੁਕ ਦੇ ਅਰਥ ਕਰਨ ਸਮੇਂ ਭਾਈ ਵੀਰ Singh ਨੇ ਅਥਵਾ ਪ੍ਰਿੰਸੀਪਲ ਸਾਹਿਬ Singh ਜੀ ਨੇ ਜੋਤ ਦੇ ਉਹ ਅਰਥ ਨਹੀਂ ਕੀਤੇ ਜੋ ਮਹਾਨ ਕੋਸ਼ ਦੇ ਕਰਤਾ ਭਾਈ ਸਾਹਿਬ ਭਾਈ ਕਾਹਨ Singh ਜੀ ਨਾਭਾ ਨੇ ਚਮਤਕਾਰੀ ਬੁੱਧੀ ਕੀਤੇ ਹਨ। ਕੀ ਫਿਰ ਭਾਈ ਕਾਹਨ Singh ਨਾਭਾ ਜੀ ਨੇ ਗੁਰੂ ਬਾਣੀ ਦੀ ਪੰਕਤੀ ਦੀ ਚੋਣ ਠੀਕ ਨਹੀਂ ਕੀਤੀ? ਇਹ ਸ਼ੰਕਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਦੂਰ ਕੀਤਾ ਜਾ ਸਕੇਗਾ। ਅੱਗੇ ਛੇਵੇਂ ਥਾਂ ਜਿੱਥੇ ਜੋਤ ਦਾ ਅਰਥ ਆਤਮਿਕ ਰੌਸ਼ਨੀ ਕੀਤੀ ਹੈ, ਉੱਥੇ ਗੁਰੂ ਬਾਣੀ ਦੀ ਪੰਕਤੀ ਵਰਤੀ ਹੈ। ਪੂਰਾ ਸ਼ਬਦ ਇਸ ਪ੍ਰਕਾਰ ਹੈ: ਮਰਨ ਜੀਵਨ ਕੀ ਛੰਕਾ ਨਾਸੀ, ਆਪਣ ਰੰਗ ਸਹਿਜ ਪ੍ਰਗਾਸੀ, ਪ੍ਰਗਟੀ ਜੋਤ ਮਿਟਿਆ ਅੰਧਿਆਰਾ, RAM ਰਤਨ ਪਾਇਆ ਕਰਤ ਵਿਚਾਰਾ। ਰਹਾਉ। ਪੰਨਾ 1349। ਅਰਥ, ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜਦਿਆਂ ਜੋੜਦਿਆਂ ਇਸ ਮਨੁੱਖ ਨੂੰ ਨਾਮ ਰਤਨ ਲੱਭ ਪੈਂਦਾ ਹੈ ਤੇ ਉਸ ਦੇ ਅੰਦਰੋਂ ਵਿਕਾਰ ਆਦਿਕਾਂ ਦਾ ਹਨੇਰਾ ਮਿਟ ਜਾਂਦਾ ਹੈ। ਰਹਾਉ। ਉਸ ਮਨੁੱਖ ਦੇ ਮਨ ਵਿੱਚੋਂ ਜਨਮ ਮਰਨ ਦੇ ਗੇੜ ਵਿੱਚ ਪੈਣ ਦਾ ਤੌਖਲਾ ਮੁੱਕ ਜਾਂਦਾ ਹੈ, ਕਿਉਂਕਿ ਪਰਮਾਤਮਾ ਆਪਣੀ ਮਿਹਰ ਨਾਲ ਉਸ ਦੇ ਅੰਦਰੋਂ ਆਤਮਿਕ ਅਡੋਲਤਾ ਦਾ ਪ੍ਰਕਾਸ਼ ਕਰ ਦਿੰਦਾ ਹੈ।
ਮਹਾਨ ਕੋਸ਼ ਦੇ ਇਹਨਾਂ ਅਰਥਾਂ ਤੋਂ ਉਸ ਜੋਤ ਦੀ ਟੋਹ ਨਹੀਂ ਮਿਲਦੀ ਜਿਹੜੀ ਜਦੋਂ ਮਰਜ਼ੀ ਹੈ ਕਿ ਕਿਸੇ ਜੀਵ ਵਿੱਚੋਂ ਦੂਜੇ ਵਿੱਚ ਪ੍ਰਵੇਸ਼ ਕਰਦੀ ਹੈ ਜਾਂ ਕਿਸੇ ਕਰਾਮਾਤੀ ਢੰਗ ਨਾਲ ਸਾਧਾਂ ਸੰਤਾਂ ਵਿੱਚ ਵਾਰੀ-ਵਾਰੀ ਪ੍ਰਵੇਸ਼ ਕਰਨਾ ਆਰੰਭ ਕਰ ਦਿੰਦੀ ਹੋਵੇ। ਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ। ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰਨ ਗੁਰੂ ਨਾ ਮੰਨਣ ਵਾਲਿਆਂ ਕੋਲੋਂ ਉੱਤਰ ਬਣੇ ਤੇ ਭਾਵੇਂ ਨਾ ਬਣੇ, ਪਰ ਦਾਸ ਲਈ ਗੁਰੂ ਗ੍ਰੰਥ ਸਾਹਿਬ ਜੀ ਹੀ ਕੇਵਲ ਮਾਤਰ ਪੂਰਨ ਗੁਰੂ ਸਾਹਿਬ ਜੀ ਹਨ। ਦਾਸ ਲਈ ਕੇਵਲ ਮਾਤਰ ਪੂਰਨ ਮਨੁੱਖ ਉਹ ਗੁਰਮੁਖ ਪਿਆਰੇ ਹਨ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਅਨੁਸਾਰ ਆਪਣੀ ਜੀਵਨ ਜੁਗਤ ਸਵਾਰ ਲਈ ਹੋਵੇ। ਇਤਿਹਾਸ ਦਾ ਲਿਖਾਰੀ ਭਾਵੇਂ ਕਿੱਡਾ ਵੀ ਖੋਜੀ ਅਤੇ ਵਿਦਵਾਨ ਹੈ, ਪਰ ਜੇ ਉਸ ਦੀ ਲਿਖਤ ਗੁਰਬਾਣੀ ਦੀ ਕਸਵੱਟੀ ਤੇ ਪੂਰੀ ਨਹੀਂ ਉਤਰਦੀ ਤਾਂ ਗੁਰੂ ਨਾਨਕ ਸਾਹਿਬ ਜੀ ਦੇ ਗੁਰਮੁਖ ਸਿੱਖ ਲਈ ਉਹ ਲਿਖਤ ਇੱਕ ਬੇਦਲੀਲੀ ਗੱਪ ਹੈ ਅਥਵਾ ਐਵੇਂ ਟਿੰਡ ਵਿੱਚ ਕਾਨਾ ਫੇਰੀ ਜਾਣ ਵਾਲੀ ਅੜਚਣ ਹੈ। ਆਓ ਸਾਰੇ ਸ਼ੰਕੇ ਦੂਰ ਕਰ ਲੈਣ ਲਈ ਆਪਣੇ ਪੂਰਨ ਅਤੇ ਅਨੂਪਮ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਹੋਈਏ। ਭਾਗ ਪੰਜਵਾਂ, ਜੋਤ ਪਰਮਾਤਮਾ ਦਾ ਅੰਸ਼। ਈਸ਼ਵਰ ਪਰਮਾਤਮਾ ਹੈ, ਆਤਮਾ ਉਸ ਦਾ ਅੰਸ਼ ਹੈ, ਅਥਵਾ ਵਾਹਿਗੁਰੂ ਪਰਮ ਜੋਤ ਹੈ, ਜੋਤ ਉਸ ਪਰਮ ਜੋਤ ਦਾ ਅੰਸ਼ ਹੈ। ਭਾਵ ਪਰਮ ਆਤਮਾ ਹੀ ਪਰਮ ਜੋਤ ਹੈ, ਪਰਮਾਤਮਾ ਹੀ ਪਰਮ ਰੋਸ਼ਨੀ ਹੈ, ਪਰਮਾਤਮਾ ਹੀ ਪਰਮ ਗਿਆਨ ਹੈ। ਸਾਰਾ ਸੰਸਾਰ ਉਸੇ ਹੀ ਜੋਤ ਦਾ ਪ੍ਰਕਾਸ਼ਮਾਨ ਹੈ। ਸਾਗਰ ਦੀਆਂ ਬਹੁ ਪ੍ਰਕਾਰੀ ਲਹਿਰਾਂ ਸਾਗਰ ਵਿੱਚ ਕਈ ਰੂਪਾਂ ਨਾਲ ਰੌਣਕਾਂ ਲਾਉਂਦੀਆਂ ਦਿਸ ਆਉਂਦੀਆਂ ਹਨ, ਪਰ ਉਹ ਸਾਗਰ ਤੋਂ ਅੱਡ ਨਹੀਂ ਹਨ। ਇਸੇ ਤਰ੍ਹਾਂ ਪਰਮ ਆਤਮਾ ਦੀ ਆਤਮਾ ਜਗਤ ਦੇ ਬਹੁਰੰਗੀ ਜੀਵਾਂ ਵਿੱਚ ਜੀਵ ਤਰੰਗਾਂ ਦਾ ਰੂਪ ਹੈ। ਜਿਵੇਂ ਸੂਰਜ ਦੀਆਂ ਕਿਰਨਾਂ ਸਾਰੇ ਸੰਸਾਰ ਵਿੱਚ ਰੌਸ਼ਨੀ ਖਿਲਾਰ ਰਹੀਆਂ ਹਨ, ਉਵੇਂ ਹੀ ਪਰਮ ਜੋਤ ਪਰਮਾਤਮਾ ਦੀ ਜੋਤ ਅਪਾਰ ਸਿਰਜਣਾ ਦੇ ਬੇਅੰਤ ਜੀਵਾਂ ਵਿੱਚ ਪ੍ਰਕਾਸ਼ਮਾਨ ਹੈ। ਸਤਿਗੁਰਾਂ ਦਾ ਫਰਮਾਨ ਹੈ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਆਓ ਅਸੀਂ ਵੀ ਉਸ ਬਹੁਰੰਗੀ ਸਿਰਜਣਹਾਰ ਦੇ ਹਰ ਇੱਕ ਰੰਗ ਦੇ ਦਰਸ਼ਨ ਕਰੀਏ ਅਤੇ ਸਦਾ ਇਹੀ ਆਖੀਏ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਪੰਨਾ 726। ਪਰਮ ਜੋਤ ਪੂਰਨ ਪੁਰਖ ਸਭ ਜੀ ਤੁਮਾਰੇ, ਜਿਉ ਤੂੰ ਰਾਖੇ ਤਿਉ ਰਹਾ ਪ੍ਰਭ ਅਗੰਮ ਅਪਾਰੇ। ਪੰਨਾ 815। ਅਰਥ, ਹੇ ਸਭ ਤੋਂ ਉੱਚੇ ਚਾਨਣ ਦੇ ਸੋਮੇ, ਹੇ ਸਭ ਗੁਣਾਂ ਨਾਲ ਭਰਪੂਰ ਪ੍ਰਭੂ, ਹੇ ਸਰਬ ਵਿਆਪਕ ਪ੍ਰਭੂ, ਸਾਰੇ ਜੀਵ ਤੇਰੇ ਹੀ ਪੈਦਾ ਕੀਤੇ ਹਨ। ਹੇ ਅਪਹੁੰਚ ਤੇ ਬੇਅੰਤ ਪ੍ਰਭੂ, ਜਿਵੇਂ ਤੂੰ ਮੈਨੂੰ ਰੱਖਦਾ ਹੈ ਮੈਂ ਉਸੇ ਤਰ੍ਹਾਂ ਹੀ ਰਹਿ ਸਕਦਾ ਹਾਂ। ਮਾਇਆ ਦੇ ਬੰਧਨਾਂ ਤੋਂ ਤੂੰ ਹੀ ਮੈਨੂੰ ਬਚਾ ਸਕਦਾ ਹੈ।
ਕਥੀਐ ਸੰਤ ਸੰਗ ਪ੍ਰਭ ਗਿਆਨ, ਪੂਰਨ ਪਰਮ ਜੋਤ ਪਰਮੇਸ਼ਰ, ਸਿਮਰਤ ਪਾਈਐ ਮਾਨ। ਪੰਨਾ 1300। ਇਹਨਾਂ ਦੋਹਾਂ ਗੁਰੂ ਫਰਮਾਨਾਂ ਵਿੱਚ ਪ੍ਰਭੂ ਨੂੰ ਪਰਮ ਜੋਤ ਕਿਹਾ ਹੈ। ਏਕ ਜੋਤ ਏਕੋ ਮਨ ਵਸਿਆ, ਸਭ ਬ੍ਰਹਮ ਦ੍ਰਿਸ਼ਟ ਇਕ ਕੀਜੈ, ਆਤਮ ਰਾਮ ਸਭ ਏਕੈ ਹੈ, ਪਸਰੇ ਸਭ ਚਰਨ ਤਲੇ ਸਿਰ ਦੀਜੈ। ਪੰਨਾ 1325। ਸਾਰੇ ਜਗਤ ਵਿੱਚ ਇੱਕ ਪਰਮਾਤਮਾ ਦੀ ਜੋਤ ਹੀ ਵਸਦੀ ਹੈ। ਇੱਕ ਪਰਮਾਤਮਾ ਹੀ ਸਭਨਾਂ ਦੇ ਮਨ ਵਿੱਚ ਵਸਦਾ ਹੈ। ਸਾਰੀ ਲੁਕਾਈ ਵਿੱਚ ਸਿਰਫ ਪ੍ਰਭੂ ਨੂੰ ਵੇਖਣ ਵਾਲੀ ਨਿਗਾਹ ਹੀ ਬਣਾਉਣੀ ਚਾਹੀਦੀ ਹੈ। ਸਾਰੀ ਸ੍ਰਿਸ਼ਟੀ ਵਿੱਚ ਇੱਕ ਪਰਮਾਤਮਾ ਹੀ ਪਸਾਰਾ ਪਸਾਰ ਰਿਹਾ ਹੈ। ਇਸ ਵਾਸਤੇ ਸਭਨਾਂ ਦੇ ਚਰਨਾਂ ਹੇਠ ਆਪਣਾ ਸਿਰ ਰੱਖਣਾ ਚਾਹੀਦਾ ਹੈ, ਭਾਵ ਕਿਸੇ ਨੂੰ ਮੰਦਾ ਨਹੀਂ ਕਹਿਣਾ ਚਾਹੀਦਾ। ਅਲਖ ਨਿਰੰਜਨ ਏਕੋ ਵਰਤੈ, ਏਕਾ ਜੋਤ ਮੁਰਾਰੀ, ਸਭ ਜਾਚਕ ਤੂੰ ਏਕੋ ਦਾਤਾ, ਮੰਗੇ ਹਾਥ ਪਸਾਰੀ। ਪੰਨਾ 507। ਅਰਥ, ਸਾਰੇ ਜਗਤ ਵਿੱਚ ਇੱਕ ਅਦ੍ਰਿਸ਼ਟ ਤੇ ਨਿਰਲੇਪ ਪਰਮਾਤਮਾ ਹੀ ਵਸ ਰਿਹਾ ਹੈ। ਸਾਰੇ ਸੰਸਾਰ ਵਿੱਚ ਪਰਮਾਤਮਾ ਦਾ ਹੀ ਨੂਰ ਪ੍ਰਕਾਸ਼ ਕਰ ਰਿਹਾ। ਹੇ ਪ੍ਰਭੂ, ਇੱਕ ਤੂੰ ਹੀ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਸਾਰੇ ਜੀਵ ਤੇਰੇ ਦਰ ਤੇ ਮੰਗਤੇ ਹਨ, ਤੇਰੇ ਅੱਗੇ ਹੱਥ ਖਿਲਾਰ ਕੇ ਮੰਗ ਰਹੇ ਹਨ। ਸਰੀਰ ਸਰੋਵਰ ਭੀਤਰੇ ਆਛੇ ਕਮਲ ਅਨੂਪ, ਪਰਮ ਜੋਤ ਪਰਖੋਤਮੋ ਜਾ ਕੈ ਰੇਖ ਨ ਰੂਪ। ਪੰਨਾ 857। ਅਰਥ, ਜਿਸ ਉੱਤਮ ਪੁਰਖ ਪ੍ਰਭੂ ਦੀ ਪਰਮ ਜੋਤ ਦਾ ਰੂਪ ਰੇਖ ਨਹੀਂ ਦੱਸਿਆ ਜਾ ਸਕਦਾ, ਉਹ ਪ੍ਰਭੂ ਇਸ ਸਰੀਰ ਰੂਪ ਸੋਹਣੇ ਸਰੋਵਰ ਦੇ ਅੰਦਰ ਹੀ ਹੈ। ਉਸ ਦੀ ਬਰਕਤ ਨਾਲ ਹਿਰਦਾ ਰੂਪ ਕੌਲ ਫੁੱਲ ਸੋਹਣਾ ਖਿੜਿਆ ਰਹਿੰਦਾ ਹੈ। ਜੋਤ ਸਬਾਈਅੜੇ ਤ੍ਰਿਭਵਨ ਸਾਰੇ RAM, ਘਟ ਘਟ ਰਵ ਰਿਆ ਅਲਖ ਅਪਾਰੇ RAM। ਅਲਖ ਅਪਾਰ ਅਪਾਰ ਸਾਚਾ ਆਪ ਮਾਰ ਮਿਲਾਇਆ, ਹਉਮੈ ਮਮਤਾ ਲੋਭ ਜਾਲੋ ਸ਼ਬਦ ਮੈਲ ਚੁਕਾਇਆ। ਦਰ ਜਾਏ ਦਰਸ਼ਨ ਕਰੀ ਭਾਣੇ ਤਾਰ ਤਾਰਨ ਹਾਰਿਆ, ਹਰ ਨਾਮ ਅੰਮ੍ਰਿਤ ਚਾਖ ਤ੍ਰਿਪਤੀ ਨਾਨਕ ਉਰ ਧਾਰਿਆ। ਪੰਨਾ 843। ਅਰਥ, ਹੇ ਸਹੇਲੀਏ, ਪਰਮਾਤਮਾ ਦੀ ਜੋਤ ਹਰ ਥਾਂ ਪਸਰੀ ਹੋਈ ਹੈ। ਉਹ ਪ੍ਰਭੂ ਸਾਰੇ ਜਗਤ ਦੀ ਸੰਭਾਲ ਕਰਦਾ ਹੈ। ਉਹ ਅਦ੍ਰਿਸ਼ਟ ਤੇ ਬੇਅੰਤ ਪ੍ਰਭੂ ਹਰੇਕ ਸਰੀਰ ਵਿੱਚ ਮੌਜੂਦ ਹੈ। ਹੇ ਸਹੇਲੀਏ, ਉਹ ਪਰਮਾਤਮਾ ਅਦ੍ਰਿਸ਼ਟ ਹੈ, ਬੇਅੰਤ ਹੈ। ਉਹ ਸਦਾ ਕਾਇਮ ਰਹਿਣ ਵਾਲਾ, ਆਪਾ ਭਾਵ ਮਾਰ ਕੇ ਹੀ ਉਸ ਨੂੰ ਮਿਲ ਸਕੀਦਾ ਹੈ। ਹੇ ਸਹੇਲੀਏ, ਆਪਣੇ ਅੰਦਰੋਂ ਹਉਮੈ ਮਾਇਆ ਜੋੜਨ ਦੀ ਖਿੱਚ ਤੇ ਲਾਲਚ ਸਾੜ ਦੇ। ਸਹੇਲੀਏ, ਹਉਮੈ ਮਮਤਾ ਲੋਭ ਆਦਿਕ ਦੀ ਮੈਲ ਗੁਰੂ ਦੇ ਸ਼ਬਦ ਦੇ ਰਾਹੀਂ ਮੁਕਾਈ ਜਾ ਸਕਦੀ ਹੈ। ਸੋ ਹੇ ਸਹੇਲੀਏ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਪਰਮਾਤਮਾ ਦੀ ਰਜ਼ਾ ਵਿੱਚ ਤੁਰ ਕੇ ਜੀਵਨ ਬਤੀਤ ਕਰਕੇ ਅਰਦਾਸ ਕਰਿਆ ਕਰ। ਹੇ ਤਾਰਨਹਾਰ ਪ੍ਰਭੂ, ਮੈਨੂੰ ਵਿਕਾਰਾਂ ਦੇ ਸਮੁੰਦਰ ਤੋਂ ਪਾਰ ਲੰਘਾ ਲੈ। ਇਸ ਤਰ੍ਹਾਂ ਹੇ ਸਹੇਲੀਏ, ਗੁਰੂ ਦੇ ਦਰ ਤੇ ਜਾ ਕੇ ਪਰਮਾਤਮਾ ਦਾ ਦਰਸ਼ਨ ਕਰ ਲਏਂਗੀ। ਹੇ ਨਾਨਕ ਆਖ, ਹੇ ਸਹੇਲੀਏ, ਜਿਹੜੀ ਜੀਵ ਇਸਤਰੀ ਪ੍ਰਭੂ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਉਂਦੀ ਹੈ, ਉਹ ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਜਲ ਚੱਖ ਕੇ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦੀ ਹੈ।
ਕਿਤਾਬ bipran ki reet ton Sach da Marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana, ਅੱਠਵੇਂ ਕਾਂਡ ਦਾ ਚੌਥਾ ਅਤੇ ਪੰਜਵਾਂ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।